ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਹੈ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਾਡੀ ਕਿਸਮਤ ਦਾ ਲਿਖਿਆ ਹੋਇਆ, ਸਾਡੇ ਭਾਗਾਂ ਦਾ ਲਿਖਿਆ ਹੋਇਆ ਕੋਈ ਮਿਟਾ ਨਹੀਂ ਸਕਦਾ। ਕੋਈ ਸਾਡੇ ਬਾਰੇ ਜਿੰਨਾ ਮਰਜ਼ੀ ਮਾੜਾ ਸੋਚੀ ਜਾਵੇ, ਸਾਡਾ ਮਾੜਾ ਕਰਨ ਦੀ ਕੋਸ਼ਿਸ਼ ਕਰੇ, ਸਾਡੇ ਰਸਤੇ ਦੇ ਵਿੱਚ ਰੁਕਾਵਟਾਂ ਪੈਦਾ ਕਰਨ ਦੀ ਕੋਸ਼ਿਸ਼ ਕਰੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜੋ ਮਾਲਕ ਨੇ ਸਾਡੀ ਕਿਸਮਤ ਦੇ ਵਿੱਚ ਲਿਖ ਦਿੱਤਾ ਹੈ, ਉਹ ਲਿਖ ਦਿੱਤਾ ਹੈ, ਉਹ ਮਿਲ ਕੇ ਹੀ ਰਹੇਗਾ। ਸਾਨੂੰ ਸਾਡੇ ਕਰਮਾਂ ਦਾ ਫਲ ਮਿਲ ਕੇ ਹੀ ਰਹਿੰਦਾ ਹੈ। ਸਾਧ ਸੰਗਤ ਜੀ, ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ ਕਿ ਜੋ ਦੂਜਿਆਂ ਦੇ ਰਸਤੇ ਦੀਆਂ ਰੁਕਾਵਟਾਂ ਬਣਦੇ ਨੇ, ਦੂਜੇ ਦੇ ਰਾਹ ਦੇ ਰੋੜੇ ਬਣਦੇ ਨੇ, ਉਹ ਖੁਦ ਠੋਕਰਾਂ ਜੋਗੇ ਰਹਿ ਜਾਂਦੇ ਨੇ। ਭਾਵ ਕਿ ਜੋ ਮਨੁੱਖ ਕਿਸੇ ਦੂਸਰੇ ਦੇ ਪ੍ਰਤੀ ਮਨ ਦੇ ਵਿੱਚ ਈਰਖਾ ਰੱਖਦਾ ਹੈ, ਕਿਸੇ ਦੇ ਪ੍ਰਤੀ ਗੁੱਸਾ ਰੱਖਦਾ ਹੈ, ਨਫ਼ਰਤ ਰੱਖਦਾ ਹੈ, ਤਾਂ ਉਹ ਈਰਖਾ, ਗੁੱਸੇ, ਨਫ਼ਰਤ ਨੇ ਉਹਨਾਂ ਦਾ ਕੁਝ ਨਹੀਂ ਵਿਗਾੜਨਾ। ਤੁਸੀਂ ਜਿੰਨਾ ਮਰਜ਼ੀ ਕਿਸੇ ਦਾ ਮਾੜਾ ਸੋਚੀ ਜਾਓ, ਮਾੜਾ ਕਰੀ ਜਾਓ, ਤੁਹਾਡੇ ਸੋਚਿਆਂ, ਤੁਹਾਡੇ ਕੀਤਿਆਂ ਉਹਦਾ ਮਾੜਾ ਨਹੀਂ ਹੋਣਾ। ਸਾਧ ਸੰਗਤ ਜੀ, ਇੱਥੇ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਕਹਾਣੀ ਦੀਆਂ ਘਟਨਾਵਾਂ, ਪਾਤਰ ਵੱਲ ਨਹੀਂ ਜਾਣਾ, ਇਹ ਕਹਾਣੀ ਸਿੱਖਿਆ ਦੇਣ ਵਾਲੀ ਹੈ, ਕਿਉਂਕਿ ਸਮਝਾਉਣ ਦੇ ਲਈ ਇਹ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਸਾਧ ਸੰਗਤ ਜੀ, ਕਹਾਣੀ ਨੂੰ ਸੁਣ ਕੇ ਜੇਕਰ ਵਧੀਆ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਦੇਣਾ ਅਤੇ ਅੱਗੇ ਸ਼ੇਅਰ ਕਰ ਦੇਣਾ। ਸੰਗਤ ਜੀ, ਇੱਦਾਂ ਹੀ ਕਹਿੰਦੇ ਇੱਕ ਵਾਰ ਦੀ ਗੱਲ ਹੈ ਕਿ ਇੱਕ ਪਿੰਡ ਦੇ ਵਿੱਚ ਇੱਕ ਬੜਾ ਹੀ ਗਰੀਬ ਜਿਹਾ ਪਰਿਵਾਰ ਰਹਿੰਦਾ ਸੀ। ਮਿਹਨਤ ਮਜ਼ਦੂਰੀ ਕਰਕੇ ਮਸਾਂ ਹੀ ਦੋ ਵਕਤ ਦੀ ਰੋਟੀ ਉਹ ਆਪਣੇ ਲਈ ਕਮਾ ਪਾਉਂਦਾ ਸੀ। ਉਹਨਾਂ ਦੇ ਘਰ ਦੇ ਵਿੱਚ ਇੱਕ ਪੁੱਤਰ ਨੇ ਜਨਮ ਲਿਆ ਤਾਂ ਦੋਵੇਂ ਪਤੀ ਪਤਨੀ ਬੜੇ ਖੁਸ਼ ਹੋਏ ਕਿ ਪਰਮਾਤਮਾ ਨੇ ਸਾਡੀ ਸੁਣ ਲਈ, ਸਾਨੂੰ ਪੁੱਤਰ ਦੀ ਦਾਤ ਬਖਸ਼ੀ ਹੈ। ਕਹਿੰਦੇ ਉਹ ਪੁੱਤਰ ਕੁਝ ਕੁ ਦਿਨਾਂ ਦਾ ਹੋਇਆ ਤਾਂ ਇੱਕ ਦਿਨ ਉਹ ਉਹਨਾਂ ਦੇ ਦਰਵਾਜ਼ੇ ਤੇ ਇੱਕ ਸੰਤ ਮਹਾਤਮਾ ਜੀ ਆਏ। ਉਹਨਾਂ ਨੇ ਆ ਕੇ ਘਰ ਦਾ ਦਰਵਾਜ਼ਾ ਖੜਕਾਇਆ ਤੇ ਕੁਝ ਖਾਣ ਨੂੰ ਮੰਗਿਆ। ਕਹਿੰਦੇ ਘਰ ਦੇ ਵਿੱਚ ਖਾਣ ਨੂੰ ਜੋ ਵੀ ਰੁੱਖਾ ਮਿੱਸਾ ਸੀ, ਉਹ ਪਤੀ ਪਤਨੀ ਨੇ ਉਸ ਸਾਧੂ ਮਹਾਤਮਾ ਜੀ ਨੂੰ ਛਕਾਇਆ। ਸਾਧੂ ਮਹਾਤਮਾ ਜੀ ਜਦੋਂ ਤੁਰਨ ਲੱਗੇ ਤਾਂ ਇਹ ਪਤੀ ਪਤਨੀ ਨੂੰ ਬੜੀਆਂ ਅਸੀਸਾਂ ਦਿੱਤੀਆਂ, ਬੜੀਆਂ ਦੁਆਵਾਂ ਦਿੱਤੀਆਂ। ਇਹ ਪਤੀ ਪਤਨੀ ਨੇ ਕਿਹਾ ਕਿ ਮਹਾਤਮਾ ਜੀ, ਸਾਡੇ ਪੁੱਤਰ ਨੂੰ ਵੀ ਕੋਈ ਅਸੀਸ ਦੇ ਕੇ ਜਾਓ, ਸਾਡੀ ਕੁਝ ਦਿਨ ਪਹਿਲਾਂ ਹੀ ਪਰਮਾਤਮਾ ਨੇ ਸੁਣੀ ਹੈ, ਸਾਡੇ ਘਰ ਇੱਕ ਪੁੱਤਰ ਨੇ ਜਨਮ ਲਿਆ ਹੈ, ਤੁਸੀਂ ਇਹਨੂੰ ਵੀ ਕੋਈ ਅਸੀਸ ਦੇ ਕੇ ਜਾਓ। ਕਹਿੰਦੇ ਮਹਾਤਮਾ ਨੇ ਕਿਹਾ ਕਿ ਜਾਓ ਆਪਣਾ ਪੁੱਤਰ ਲੈ ਕੇ ਆਓ। ਕਹਿੰਦੇ ਜਦੋਂ ਪੁੱਤਰ ਨੂੰ ਗੋਦੀ ਦੇ ਵਿੱਚ ਚੁੱਕ ਕੇ ਉਹਦੀ ਮਾਂ ਸਾਧੂ ਜੀ ਦੇ ਕੋਲ ਲੈ ਕੇ ਆਈ ਤਾਂ ਸਾਧੂ ਜੀ ਨੇ ਪੁੱਤਰ ਨੂੰ ਦੇਖਦਿਆਂ ਸਾਰ ਕਿਹਾ, ਇਹ ਤੁਹਾਡਾ ਪੁੱਤਰ ਤਾਂ ਬੜਾ ਕਰਮਾਂ ਵਾਲਾ, ਭਾਗਾਂ ਵਾਲਾ ਹੈ। ਇਹਦੀ ਕਿਸਮਤ ਦੇ ਵਿੱਚ ਤਾਂ ਰਾਜਯੋਗ ਲਿਖਿਆ ਹੈ, ਇਹ ਤਾਂ ਇਸ ਰਾਜ ਦਾ ਰਾਜਾ ਬਣੇਗਾ। ਕਹਿੰਦੇ ਦੋਵੇਂ ਪਤੀ ਪਤਨੀ ਬੜੇ ਹੈਰਾਨ ਹੋਏ ਤੇ ਕਹਿਣ ਲੱਗੇ, ਸੰਤ ਜੀ, ਇਹ ਕਿਹੋ ਜਿਹੇ ਸੁਪਨੇ ਦਿਖਾ ਰਹੇ ਹੋ? ਸਾਡੀ ਤਾਂ ਦੋ ਵਕਤ ਦੀ ਰੋਟੀ ਵੀ ਨਹੀਂ ਪੱਕਦੀ, ਇਹ ਰਾਜਾ ਕਿੱਥੋਂ ਬਣ ਜਾਵੇਗਾ? ਗਰੀਬ ਦੇ ਘਰ ਪੈਦਾ ਹੋਇਆ ਹੈ, ਇਹਦੇ ਲੇਖ ਇਹਦੀ ਕਿਸਮਤ ਇੰਨੀ ਚੰਗੀ ਕਿੱਥੋਂ? ਤਾਂ ਮਹਾਤਮਾ ਜੀ ਨੇ ਕਿਹਾ ਕਿ ਨਹੀਂ ਪੁੱਤਰ, ਇਹ ਰਾਜ ਭਾਗ ਇਹਦੇ ਕਰਮਾਂ ਦੇ ਵਿੱਚ ਲਿਖਿਆ ਹੈ। ਜੇ ਨਹੀਂ ਯਕੀਨ ਤਾਂ ਇਹਦੀ ਬਾਂਹ ਦੇ ਉੱਤੇ ਕੱਪੜਾ ਹਟਾਓ। ਕੱਪੜਾ ਹਟਾਇਆ ਤਾਂ ਉੱਥੇ ਇੱਕ ਨਿਸ਼ਾਨ ਸੀ। ਮਹਾਤਮਾ ਜੀ ਨੇ ਕਿਹਾ ਕਿ ਸ਼ਾਇਦ ਤੁਹਾਨੂੰ ਨਹੀਂ ਪਤਾ, ਇਹ ਨਿਸ਼ਾਨ ਰਾਜੇ ਮਹਾਰਾਜਿਆਂ ਦੇ ਸਰੀਰ ਤੇ ਹੁੰਦੇ ਨੇ। ਇਹ ਨਿਸ਼ਾਨੀ ਦੱਸਦੀ ਹੈ ਕਿ ਤੁਹਾਡਾ ਪੁੱਤਰ ਇਸ ਦੇਸ਼ ਦਾ ਰਾਜਾ ਬਣੇਗਾ। ਉਹ ਪਤੀ ਪਤਨੀ ਕਹਿਣ ਲੱਗੇ, ਬਾਬਾ ਜੀ, ਇਹ ਰਾਜਾ ਕਿੰਜ ਬਣ ਸਕਦਾ ਹੈ? ਤਾਂ ਕਹਿੰਦੇ ਉਹ ਮਹਾਤਮਾ ਜੀ ਕਹਿਣ ਲੱਗੇ, ਇਸ ਦੇਸ਼ ਦੇ ਰਾਜੇ ਦੀ ਧੀ ਦੇ ਨਾਲ ਇਹਦਾ ਵਿਆਹ ਹੋਵੇਗਾ। ਕਹਿੰਦੇ ਸੰਤ ਮਹਾਤਮਾ ਜੀ ਉਹਦੇ ਆਉਣ ਵਾਲੇ ਕੱਲ੍ਹ ਬਾਰੇ ਇਹ ਭਵਿੱਖਬਾਣੀ ਕਰਕੇ ਉੱਥੋਂ ਚਲੇ ਗਏ। ਹੌਲੀ ਹੌਲੀ ਗੱਲ ਸਾਰੇ ਨਗਰ ਦੇ ਵਿੱਚ ਫੈਲ ਗਈ। ਸਾਰੇ ਨਗਰ ਵਾਸੀ, ਪਿੰਡ ਵਾਸੀ ਇਹਦੇ ਪੁੱਤਰ ਨੂੰ ਦੇਖਣ ਆਉਣ ਲੱਗੇ। ਸੁਣਿਆ ਇਹਦਾ ਪੁੱਤਰ ਵੱਡਾ ਹੋ ਕੇ ਰਾਜਾ ਬਣੇਗਾ, ਇਹਦੀ ਕਿਸਮਤ ਦੇ ਵਿੱਚ ਰਾਜ ਭਾਗ ਲਿਖਿਆ ਹੈ। ਕਹਿੰਦੇ ਜਿਹੜਾ ਵੀ ਸੁਣੇ ਇਹਦੇ ਘਰ ਵੱਲ ਨੂੰ ਤੁਰਿਆ ਆਵੇ। ਕਹਿੰਦੇ ਉਸੇ ਹੀ ਦਿਨ ਰੱਬੋਂ ਹੀ ਉਸ ਦੇਸ਼ ਦਾ ਰਾਜਾ ਸ਼ਿਕਾਰ ਖੇਡਦਿਆਂ ਖੇਡਦਿਆਂ ਜੰਗਲ ਦੇ ਵਿੱਚ ਭਟਕ ਗਿਆ। ਉਹਨੂੰ ਇਹ ਪਿੰਡ ਦਿਸਿਆ ਤਾਂ ਪਿੰਡ ਦੇ ਵਿੱਚ ਪਾਣੀ ਪੀਣ ਦੇ ਇਰਾਦੇ ਦੇ ਨਾਲ ਆਇਆ। ਜਦੋਂ ਦੇਖਿਆ ਕੁਝ ਲੋਕ ਇੱਕੇ ਪਾਸੇ ਨੂੰ ਜਾ ਰਹੇ ਨੇ ਤਾਂ ਉਹਨੇ ਪੁੱਛਿਆ, ਤੁਹਾਡੇ ਪਿੰਡ ਵਿੱਚ ਕੋਈ ਮੇਲਾ ਲੱਗਾ ਹੈ, ਕੋਈ ਗੱਲ ਹੋਈ ਹੈ ਕਿ ਸਾਰੇ ਲੋਕ ਇੱਕੋ ਪਾਸੇ ਨੂੰ ਭੱਜ ਰਹੇ ਨੇ? ਤੇ ਕਿਸੇ ਨੇ ਦੱਸਿਆ ਕਿ ਭਾਈ ਕੁਝ ਦਿਨ ਪਹਿਲਾਂ ਇੱਕ ਬੱਚੇ ਨੇ ਜਨਮ ਲਿਆ ਹੈ, ਇੱਕ ਸਾਧੂ ਮਹਾਤਮਾ ਜੀ ਕਹਿ ਕੇ ਗਏ ਨੇ, ਉਹ ਬੱਚਾ ਵੱਡਾ ਹੋ ਕੇ ਇਸ ਦੇਸ਼ ਦਾ ਰਾਜਾ ਬਣੇਗਾ। ਗਰੀਬ ਦੇ ਘਰ ਜਨਮ ਲਿਆ ਹੈ, ਪਰ ਕਹਿੰਦੇ ਉਹਦੀ ਕਿਸਮਤ ਦੇ ਵਿੱਚ ਰਾਜੇ ਦੀ ਧੀ ਦੇ ਨਾਲ ਵਿਆਹ ਲਿਖਿਆ ਹੈ, ਤਾਂ ਉਹਨੂੰ ਦੇਖਣ ਚੱਲੇ ਹਾਂ। ਕਹਿੰਦੇ ਇਹ ਗੱਲ ਸੁਣ ਕੇ ਰਾਜੇ ਨੂੰ ਬਹੁਤ ਗੁੱਸਾ ਆਇਆ। ਰਾਜੇ ਨੇ ਕਿਹਾ, ਇਹ ਗੱਲ ਤੁਹਾਨੂੰ ਕਿਹਨੇ ਕਹੀ ਹੈ? ਕਹਿੰਦੇ ਇੱਕ ਮਹਾਤਮਾ ਜੀ ਕਹਿ ਕੇ ਗਏ ਨੇ, ਉਹ ਮਹਾਤਮਾ ਜੰਗਲ ਦੇ ਵਿੱਚ ਰਹਿੰਦੇ ਨੇ। ਕਹਿੰਦੇ ਉਹ ਰਾਜੇ ਨੇ ਮਹਾਤਮਾ ਦੀ ਭਾਲ ਕੀਤੀ ਤੇ ਉਸ ਮਹਾਤਮਾ ਨੂੰ ਕਿਹਾ ਕਿ ਤੁਸੀਂ ਜੋ ਵੀ ਮੂੰਹ ਦੇ ਵਿੱਚ ਆਉਂਦਾ ਹੈ ਉਹੀ ਗੱਲਾਂ ਕਰਦੇ ਫਿਰਦੇ ਹੋ। ਤੁਸੀਂ ਨਾਲ ਦੇ ਪਿੰਡ ਦੇ ਵਿੱਚ ਕੀ ਕਹਿ ਕੇ ਆਏ ਹੋ? ਉਹ ਗਰੀਬ ਦਾ ਪੁੱਤਰ ਰਾਜੇ ਦੀ ਧੀ ਦੇ ਨਾਲ ਵਿਆਹ ਕਰੇਗਾ? ਇਹ ਕਦੇ ਨਹੀਂ ਹੋ ਸਕਦਾ, ਕਿਉਂਕਿ ਮੈਂ ਹੀ ਉਸ ਦੇਸ਼ ਦਾ ਰਾਜਾ ਹਾਂ ਅਤੇ ਮੈਂ ਆਪਣੀ ਧੀ ਦੇ ਲਈ ਕਿਸੇ ਦੂਸਰੇ ਦੇਸ਼ ਦਾ ਰਾਜਕੁਮਾਰ ਲੱਭਾਂਗਾ। ਮੈਂ ਇਸ ਗਰੀਬ ਦੇ ਘਰ ਵਿੱਚ ਆਪਣੀ ਧੀ ਨਹੀਂ ਵਿਆਹਾਂਗਾ।
ਸਾਧੂ ਮਹਾਤਮਾ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਰਾਜਾ ਜੀ, ਮੈਂ ਆਪਣੇ ਵੱਲੋਂ ਕੁਝ ਨਹੀਂ ਕਿਹਾ, ਮੈਂ ਤਾਂ ਉਹਦੇ ਭਾਗਾਂ ਦੇ ਵਿੱਚ ਜੋ ਲਿਖਿਆ ਹੈ ਮੈਂ ਉਹ ਦੱਸਿਆ ਹੈ, ਤੁਸੀਂ ਉਹਦੇ ਭਾਗ ਉਹਦੇ ਲੇਖ ਬਦਲ ਨਹੀਂ ਸਕਦੇ। ਪਰ ਕਹਿੰਦੇ ਰਾਜਾ ਰਾਜ ਪਰ ਕਹਿੰਦੇ ਰਾਜਾ ਰਾਜਾ ਸੀ, ਇਸ ਕਰਕੇ ਰਾਜਾ ਸਾਧੂ ਨੂੰ ਚੈਲੰਜ ਕਰ ਦਿੱਤਾ ਕਿ ਆਹ ਦੇਖਦਾ ਹਾਂ ਇਹਦੇ ਭਾਗਾਂ ਦਾ ਲਿਖਿਆ ਇਹਨੂੰ ਕਿੰਜ ਮਿਲਦਾ ਹੈ, ਮੈਂ ਬਦਲਾਂਗਾ ਇਹਦੇ ਭਾਗ, ਇਹਦੀ ਕਿਸਮਤ। ਕਹਿੰਦੇ ਗੁੱਸੇ ਦੇ ਵਿੱਚ ਰਾਜਾ ਉੱਥੋਂ ਚਲਾ ਗਿਆ। ਪਰ ਜਦੋਂ ਦਾ ਰਾਜੇ ਨੇ ਇਹ ਗੱਲ ਸੁਣੀ, ਰਾਜੇ ਨੂੰ ਇੱਕ ਪਲ ਦੇ ਲਈ ਚੈਨ ਨਹੀਂ ਆਇਆ, ਰਾਤ ਨੂੰ ਨੀਂਦ ਨਹੀਂ ਆਈ। ਸਵੇਰ ਹੁੰਦਿਆਂ ਸਾਰ ਭੇਸ ਬਦਲ ਕੇ ਰਾਜਾ ਉਸ ਪਿੰਡ ਦੇ ਵਿੱਚ ਗਿਆ, ਉਸ ਬੱਚੇ ਨੂੰ ਉੱਥੋਂ ਚੁੱਕ ਲਿਆਇਆ ਅਤੇ ਮਨ ਦੇ ਵਿੱਚ ਸੋਚਿਆ, ਇਹਨੂੰ ਨਦੀ ਦੇ ਵਿੱਚ ਸੁੱਟ ਦਿੰਦਾ ਹਾਂ ਤੇ ਮਰ ਮੁੱਕ ਜਾਵੇਗਾ, ਤਾਂ ਚਲੋ ਸਾਰਾ ਰੌਲਾ ਹੀ ਖਤਮ ਹੋ ਜਾਵੇਗਾ। ਪਰ ਕਹਿੰਦੇ ਜਦੋਂ ਬੱਚੇ ਨੂੰ ਨਦੀ ਦੇ ਵਿੱਚ ਸੁੱਟਣ ਲੱਗਾ ਤਾਂ ਉਹ ਬੱਚੇ ਦਾ ਮਾਸੂਮ ਜਿਹਾ ਚਿਹਰਾ ਦੇਖ ਕੇ ਇਹਦਾ ਹੌਸਲਾ ਨਹੀਂ ਪਿਆ ਕਿ ਸਿੱਧਾ ਹੀ ਪਾਣੀ ਦੇ ਵਿੱਚ ਸੁੱਟ ਦੇਵੇ। ਕਹਿੰਦੇ ਇਹਨੇ ਬਕਸੇ ਦੇ ਵਿੱਚ ਉਹ ਬੱਚੇ ਨੂੰ ਪਾਇਆ ਅਤੇ ਨਦੀ ਦੇ ਵਿੱਚ ਵਗਾ ਦਿੱਤਾ। ਮਨ ਵਿੱਚ ਸੋਚਿਆ ਕਿ ਆਪੇ ਕਿਤੇ ਨਾ ਕਿਤੇ ਜਾ ਕੇ ਬਕਸਾ ਖੁੱਲ੍ਹੇਗਾ ਤਾਂ ਇਹ ਬੱਚਾ ਮਰ ਜਾਵੇਗਾ, ਤਾਂ ਫਿਰ ਬਕਸੇ ਦੇ ਵਿੱਚ ਹੀ ਸਾਹ ਨਾ ਆਉਣ ਕਰਕੇ ਮਰ ਜਾਵੇਗਾ। ਪਰ ਕਹਿੰਦੇ ਜਿਹਨੂੰ ਰੱਖਣ ਵਾਲਾ ਪਰਮਾਤਮਾ ਹੋਵੇ ਉਹਨੂੰ ਕੋਈ ਮਾਰ ਨਹੀਂ ਸਕਦਾ। ਕਹਿੰਦੇ ਜਦੋਂ ਹੀ ਇਹਨੇ ਉਹ ਬਕਸਾ ਨਦੀ ਦੇ ਵਿੱਚ ਵਹਾਇਆ ਤਾਂ ਕੁਝ ਦੂਰੀ ਤੇ ਸੇਠ ਸੇਠਣੀ ਲੰਘ ਰਹੇ ਸਨ। ਉਹਨਾਂ ਦਾ ਧਿਆਨ ਨਦੀ ਦੇ ਵਿੱਚ ਬਕਸੇ ਤੇ ਪਿਆ ਤਾਂ ਉਹਨਾਂ ਨੇ ਉਹ ਬਕਸਾ ਕੱਢ ਲਿਆ। ਬਕਸੇ ਨੂੰ ਖੋਲ੍ਹਿਆ ਤਾਂ ਵਿੱਚੋਂ ਬੱਚਾ ਸੇਠ ਸੇਠਣੀ ਬੜੇ ਖੁਸ਼ ਹੋਏ, ਕਿਉਂਕਿ ਉਹਨਾਂ ਦੇ ਘਰ ਵਿੱਚ ਧਨ ਦੌਲਤ ਤਾਂ ਬਹੁਤ ਸੀ ਪਰ ਘਰ ਔਲਾਦ ਨਹੀਂ ਸੀ, ਇਸ ਕਰਕੇ ਬੜੀ ਦੁਖੀ ਪਰੇਸ਼ਾਨ ਰਹਿੰਦੇ ਸੀ। ਕਹਿੰਦੇ ਉਹਨਾਂ ਨੇ ਤਾਂ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਕਿ ਪਰਮਾਤਮਾ ਤੁਸੀਂ ਤਾਂ ਭੁੱਲਿਆਂ ਭੁਲਾਇਆਂ ਨੂੰ ਬੱਚਾ ਦੇ ਦਿੱਤਾ। ਕਹਿੰਦੇ ਮਾਲਕ ਦਾ ਸ਼ੁਕਰਾਨਾ ਕੀਤਾ ਤੇ ਬੱਚੇ ਨੂੰ ਘਰ ਲੈ ਗਏ। ਘਰ ਲਿਜਾ ਕੇ ਬੱਚੇ ਨੂੰ ਆਪਣੇ ਬੱਚਿਆਂ ਤੋਂ ਵੱਧ ਪਾਲ ਪੋਸ ਕੇ ਵੱਡਾ ਕੀਤਾ, ਚੰਗੀ ਪੜ੍ਹਾਈ ਲਿਖਾਈ ਕਰਵਾਈ। ਕਹਿੰਦੇ ਦਿਨ ਮਹੀਨੇ ਸਾਲ ਬੀਤ ਗਏ, ਬੱਚਾ ਬਹੁਤ ਸੋਹਣਾ ਗੱਭਰੂ ਜਵਾਨ ਨਿਕਲਿਆ। ਕਿਤੇ ਇੱਕ ਦਿਨ ਉਹ ਆਪਣੇ ਗੁਰੂ ਜੀ ਦੇ ਕੋਲੋਂ, ਆਪਣੇ ਟੀਚਰ ਕੋਲੋਂ ਕੁਝ ਪੜ੍ਹ ਰਿਹਾ ਸੀ, ਆਪਣੇ ਟੀਚਰ ਦੇ ਸਵਾਲਾਂ ਦੇ ਜਵਾਬ ਦੇ ਰਿਹਾ ਸੀ। ਤੇ ਕਹਿੰਦੇ ਰੱਬੋਂ ਹੀ ਉਹ ਰਾਜਾ ਉਸ ਪਿੰਡ ਦੇ ਵਿੱਚ ਆਪਣੇ ਕਿਸੇ ਬਹੁਤ ਜ਼ਰੂਰੀ ਕੰਮ ਦੇ ਲਈ ਆ ਕੇ ਠਹਿਰਿਆ ਹੋਇਆ ਸੀ। ਤਾਂ ਕਹਿੰਦੇ ਉਹ ਰਾਜਾ ਜਦੋਂ ਉੱਥੋਂ ਲੰਘਿਆ ਤਾਂ ਉਸ ਬੱਚੇ ਨੂੰ ਦੇਖ ਕੇ ਬੜਾ ਪ੍ਰਭਾਵਿਤ ਹੋਇਆ। ਇੱਕ ਤਾਂ ਬੱਚਾ ਬੁੱਧੀਮਾਨ ਬਹੁਤ ਹੈ, ਕਿਉਂਕਿ ਸਵਾਲਾਂ ਦੇ ਜਵਾਬ ਬੜੀ ਤੇਜ਼ੀ ਦੇ ਨਾਲ ਬੜੇ ਵਧੀਆ ਤਰੀਕੇ ਦੇ ਨਾਲ ਦੇ ਰਿਹਾ ਸੀ। ਦੂਸਰਾ ਸੋਹਣਾ ਬੜਾ ਅਤੇ ਤੀਸਰਾ ਉਹਦੀ ਬੋਲ ਬਾਣੀ ਬਹੁਤ ਸੋਹਣੀ। ਰਾਜਾ ਬੜਾ ਪ੍ਰਭਾਵਿਤ ਹੋਇਆ। ਕੋਲ ਆ ਕੇ ਉਸ ਲੜਕੇ ਨੂੰ ਉਹਦਾ ਨਾਮ ਪੁੱਛਿਆ ਤੇ ਉਹਦਾ ਘਰ-ਬਾਰ ਪੁੱਛਿਆ, ਪਿਤਾ ਦਾ ਨਾਮ ਪੁੱਛਿਆ। ਤਾਂ ਬੱਚੇ ਨੇ ਦੱਸਿਆ ਕਿ ਮੈਂ ਇਸੇ ਹੀ ਪਿੰਡ ਦਾ ਨੌਜਵਾਨ ਹਾਂ। ਕਹਿੰਦੇ ਗੱਲਾਂ ਕਰਦਿਆਂ ਕਰਦਿਆਂ ਰਾਜੇ ਦਾ ਧਿਆਨ ਉਹ ਲੜਕੇ ਦੀ ਉਸ ਬਾਂਹ ਦੇ ਨਿਸ਼ਾਨ ਤੇ ਪੈ ਗਿਆ। ਤਾਂ ਕਹਿੰਦੇ ਰਾਜੇ ਦਾ ਮਨ ਉਸੇ ਵੇਲੇ ਬੇਚੈਨ ਹੋ ਗਿਆ।
ਉਹਨੂੰ ਲੱਗਾ ਕਿ ਜਿਵੇਂ ਇਹ ਉਹੀ ਬੱਚਾ ਹੋਵੇ, ਪਰ ਬੱਚੇ ਨੇ ਕਿਹਾ ਕਿ ਮੈਂ ਤਾਂ ਇਹ ਸ਼ਾਹੂਕਾਰ ਦਾ ਪੁੱਤਰ ਹਾਂ। ਕਹਿੰਦੇ ਰਾਜੇ ਨੇ ਇਹ ਲੜਕੇ ਨੂੰ ਕਿਹਾ, ਮੈਂ ਤੇਰੇ ਮਾਂ-ਬਾਪ ਨਾਲ ਮਿਲਣਾ ਚਾਹੁੰਦਾ ਹਾਂ। ਜਦੋਂ ਮਾਂ-ਬਾਪ ਨੂੰ ਮਿਲਿਆ ਤਾਂ ਪਤਾ ਲੱਗਾ ਕਿ ਇਹ ਬੱਚਾ ਇਹਨਾਂ ਦਾ ਨਹੀਂ ਹੈ, ਨਦੀ ਦੇ ਵਿੱਚੋਂ ਮਿਲਿਆ ਹੈ। ਤਾਂ ਰਾਜਾ ਝੱਟ ਸਮਝ ਗਿਆ ਕਿ ਇਹ ਤਾਂ ਉਹੀ ਬੱਚਾ ਹੈ, ਇਹ ਬਚ ਗਿਆ। ਕਹਿੰਦੇ ਰਾਜੇ ਨੇ ਉੱਥੇ ਹੀ ਖੜ੍ਹੇ ਨੇ ਸੋਚ ਲਿਆ ਕਿ ਬਚਪਨ ਵਿੱਚ ਬਚ ਗਿਆ ਸੀ, ਪਰ ਹੁਣ ਨਹੀਂ ਬਚੇਗਾ। ਰਾਜੇ ਨੇ ਸੋਚਿਆ ਕਿ ਮੈਂ ਤਾਂ ਆਪਣੇ ਕੰਮ ਨੂੰ ਛੱਡ ਕੇ ਇੱਥੋਂ ਇੱਥੋਂ ਜਾ ਨਹੀਂ ਸਕਦਾ ਤੇ ਇਹਦੇ ਪਿੰਡ ਦੇ ਵਿੱਚ ਇਹਨੂੰ ਮਾਰਨਾ ਮੁਸ਼ਕਲ ਹੈ, ਕਿਤੇ ਕਿਸੇ ਨੂੰ ਪਤਾ ਨਾ ਲੱਗ ਜਾਵੇ। ਇਸ ਕਰਕੇ ਰਾਜੇ ਨੇ ਬੜੀ ਚਲਾਕੀ ਦੇ ਨਾਲ ਇਹਦੇ ਮਾਤਾ ਪਿਤਾ ਨੂੰ ਕਿਹਾ ਕਿ ਮੈਂ ਤੁਹਾਡੇ ਬੱਚੇ ਨੂੰ ਰਾਜ ਮਹਿਲ ਦੇ ਵਿੱਚ ਨੌਕਰੀ ਦੇਣਾ ਚਾਹੁੰਦਾ ਹਾਂ, ਇਸ ਕਰਕੇ ਕੱਲ੍ਹ ਨੂੰ ਮੈਂ ਇੱਕ ਚਿੱਠੀ ਦੇ ਰਾਹੀਂ ਤੁਹਾਡਾ ਲੜਕਾ ਰਾਜ ਮਹਿਲ ਦੇ ਵਿੱਚ ਭੇਜਾਂਗਾ, ਉੱਥੇ ਮੇਰੀ ਮਹਾਰਾਣੀ ਇਹਨੂੰ ਨੌਕਰੀ 'ਤੇ ਰੱਖ ਲਵੇਗੀ। ਕਹਿੰਦੇ ਮਾਤਾ ਪਿਤਾ ਬੜੇ ਖੁਸ਼ ਹੋਏ ਕਿ ਸਾਡੇ ਪੁੱਤਰ ਨੂੰ ਤਾਂ ਰਾਜੇ ਦੇ ਦਰਬਾਰ ਦੇ ਵਿੱਚ ਨੌਕਰੀ ਮਿਲਣ ਲੱਗੀ ਹੈ। ਪਰ ਕਹਿੰਦੇ ਰਾਜੇ ਨੇ ਚਿੱਠੀ ਦੇ ਵਿੱਚ ਲਿਖ ਕੇ ਭੇਜਿਆ ਸੀ ਕਿ ਮਹਾਰਾਣੀ, ਜਦੋਂ ਹੀ ਇਹ ਨੌਜਵਾਨ ਤੁਹਾਡੇ ਕੋਲ ਪਹੁੰਚੇ ਤੇ ਇਹਨੂੰ ਨਾਲ ਦੀ ਨਾਲ ਮੌਤ ਦੇ ਘਾਟ ਉਤਾਰ ਦੇਣਾ ਹੈ। ਪਰ ਕਹਿੰਦੇ ਜਿਹਨੂੰ ਰੱਖਣ ਵਾਲਾ ਪਰਮਾਤਮਾ ਹੈ, ਇੰਨੇ ਚਿਰ ਦਾ ਰੱਖਿਆ ਹੈ, ਉਹਨੂੰ ਅੱਜ ਇਹ ਰਾਜਾ ਕਿੰਜ ਮਾਰ ਸਕਦਾ ਸੀ? ਕਹਿੰਦੇ ਇਹ ਲੜਕਾ ਚਿੱਠੀ ਲੈ ਕੇ ਰਾਜ ਮਹਿਲ ਨੂੰ ਰਵਾਨਾ ਹੋ ਗਿਆ। ਰਸਤੇ ਦੇ ਵਿੱਚ ਇਹਨੂੰ ਕੁਝ ਡਾਕੂਆਂ ਨੇ ਘੇਰ ਲਿਆ ਤੇ ਉਹਨਾਂ ਕਿਹਾ ਕਿ ਜੋ ਵੀ ਤੇਰੇ ਕੋਲ ਹੈ। ਇਹ ਲੜਕੇ ਨੇ ਕਿਹਾ ਕਿ ਭਾਈ, ਮੇਰੇ ਕੋਲ ਕੁਝ ਨਹੀਂ ਹੈ, ਮੈਂ ਤਾਂ ਰਾਜ ਮਹਿਲ ਦੇ ਵਿੱਚ ਨੌਕਰੀ ਕਰਨ ਦੇ ਲਈ ਚੱਲਿਆ ਹਾਂ, ਮੇਰੀ ਜੇਬ ਦੇ ਵਿੱਚ ਤਾਂ ਸਿਰਫ ਇਹ ਰਾਜੇ ਦੀ ਚਿੱਠੀ ਹੈ। ਉਹਨਾਂ ਕਿਹਾ ਕਿ ਚਿੱਠੀ ਦੇ ਵਿੱਚ ਕੀ ਲਿਖਿਆ ਹੈ? ਤਾਂ ਉਹ ਲੜਕੇ ਨੇ ਕਿਹਾ ਕਿ ਰਾਜੇ ਨੇ ਇਹ ਚਿੱਠੀ ਮੈਨੂੰ ਪੜ੍ਹਨ ਤੋਂ ਮਨ੍ਹਾ ਕੀਤਾ ਹੈ, ਇਹ ਕਿਸੇ ਦੀ ਅਮਾਨਤ ਹੈ, ਮੈਂ ਇਹਨੂੰ ਨਹੀਂ ਪੜ੍ਹ ਸਕਦਾ। ਪਰ ਕਹਿੰਦੇ ਡਾਕੂਆਂ ਨੇ ਉਹ ਚਿੱਠੀ ਖੋਲ੍ਹ ਕੇ ਪੜ੍ਹ ਲਈ। ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਸੀ ਕਿ ਮਹਾਰਾਣੀ, ਜਦੋਂ ਵੀ ਇਹ ਲੜਕਾ ਤੁਹਾਡੇ ਕੋਲ ਆਵੇ, ਆਉਂਦਿਆਂ ਸਾਰ ਮੌਤ ਦੇ ਘਾਟ ਉਤਾਰ ਦੇਣਾ। ਤਾਂ ਕਹਿੰਦੇ ਉਹ ਡਾਕੂਆਂ ਨੂੰ, ਚੋਰਾਂ ਨੂੰ ਇਹਦੇ ਤੇ ਬੜਾ ਤਰਸ ਆਇਆ ਕਿ ਇਹ ਬੱਚਾ ਕਿੰਨਾ ਸੋਹਣਾ ਤੇ ਜਵਾਨ ਹੈ, ਕਿੰਨਾ ਇਮਾਨਦਾਰ ਹੈ ਤੇ ਰਾਜਾ ਇਹਦੇ ਨਾਲ ਆਹ ਸਲੂਕ ਕਰਨ ਲੱਗਾ ਹੈ। ਕਹਿੰਦੇ ਉਹ ਡਾਕੂਆਂ ਦੇ ਸਰਦਾਰ ਨੇ ਚਿੱਠੀ ਬਦਲ ਦਿੱਤੀ। ਰਾਜੇ ਨੂੰ ਸਬਕ ਸਿਖਾਉਣ ਦੇ ਲਈ ਚਿੱਠੀ ਦੇ ਵਿੱਚ ਲਿਖ ਦਿੱਤਾ ਕਿ ਮਹਾਰਾਣੀ, ਜਦੋਂ ਵੀ ਇਹ ਲੜਕਾ ਤੁਹਾਡੇ ਕੋਲ ਪਹੁੰਚਿਆ ਤਾਂ ਤੁਰੰਤ ਹੀ ਰਾਜਕੁਮਾਰੀ ਦਾ ਵਿਆਹ ਇਹਦੇ ਨਾਲ ਕਰ ਦਿਓ, ਕਿਉਂਕਿ ਇਹ ਬਹੁਤ ਹੀ ਬੁੱਧੀਮਾਨ, ਬੜਾ ਸੋਹਣਾ ਜਵਾਨ ਬੱਚਾ ਹੈ, ਕਿ ਇਹ ਸ਼ੁਭ ਮਹੂਰਤ ਹੈ। ਜੇ ਇਹਦੇ ਵਿੱਚ ਇਹਦੀ ਸਾਡੀ ਧੀ ਨਾਲ ਵਿਆਹ ਹੋ ਗਿਆ ਤਾਂ ਸਾਡੀ ਧੀ ਸਾਰੀ ਉਮਰ ਰਾਜ ਕਰੇਗੀ। ਤਾਂ ਜਦੋਂ ਵੀ ਇਹ ਲੜਕਾ ਤੁਹਾਡੇ ਕੋਲ ਪਹੁੰਚੇ, ਤੁਰੰਤ ਇਹਦਾ ਵਿਆਹ ਕਰ ਦਿਓ ਤੇ ਮੈਨੂੰ ਨਾ ਉਡੀਕਿਓ, ਕਿਉਂਕਿ ਮੈਨੂੰ ਕੰਮ ਦੇ ਲਈ ਅਜੇ ਕਾਫੀ ਦਿਨ ਇੱਥੇ ਲੱਗ ਜਾਣੇ ਹਨ।
ਕਹਿੰਦੇ ਜਦੋਂ ਉਹ ਲੜਕਾ ਉਹ ਚਿੱਠੀ ਲੈ ਕੇ ਰਾਣੀ ਕੋਲ ਪਹੁੰਚਿਆ ਤਾਂ ਰਾਣੀ ਨੇ ਚਿੱਠੀ ਪੜ੍ਹੀ ਤਾਂ ਨਾ ਚਾਹੁੰਦਿਆਂ ਹੋਇਆਂ ਵੀ ਰਾਜੇ ਤੋਂ ਬਿਨਾਂ ਆਪਣੀ ਬੇਟੀ ਦਾ ਵਿਆਹ ਇਹਦੇ ਨਾਲ ਕਰਨਾ ਪਿਆ, ਕਿਉਂਕਿ ਰਾਜੇ ਦਾ ਹੁਕਮ ਸੀ। ਕਹਿੰਦੇ ਜਦੋਂ ਰਾਜਾ ਆਇਆ, ਰਾਜੇ ਨੂੰ ਪਤਾ ਲੱਗਾ ਤਾਂ ਰਾਜਾ ਤਾਂ ਬਹੁਤ ਗੁੱਸੇ ਦੇ ਵਿੱਚ ਆਇਆ। ਰਾਣੀ ਨੂੰ ਪੁੱਛਿਆ ਕਿ ਤੂੰ ਆਹ ਕੀ ਕਰ ਦਿੱਤਾ, ਤੂੰ ਇਸ ਲੜਕੇ ਦੇ ਨਾਲ ਇਹਦਾ ਵਿਆਹ ਕਿਉਂ ਕੀਤਾ? ਮੈਂ ਤਾਂ ਤੈਨੂੰ ਇਹਨੂੰ ਮਾਰਨ ਨੂੰ ਕਿਹਾ ਸੀ। ਤਾਂ ਮਹਾਰਾਣੀ ਨੇ ਕਿਹਾ ਕਿ ਰਾਜਾ ਜੀ, ਮੈਂ ਤਾਂ ਉਹੀ ਕੀਤਾ ਜੋ ਤੁਸੀਂ ਚਿੱਠੀ ਵਿੱਚ ਲਿਖ ਕੇ ਭੇਜਿਆ। ਰਾਜੇ ਨੇ ਕਿਹਾ ਕਿ ਮੂਰਖੇ, ਮੈਂ ਚਿੱਠੀ ਵਿੱਚ ਇਹ ਥੋੜ੍ਹੀ ਲਿਖਿਆ ਸੀ ਕਿ ਇਹਦਾ ਧੀ ਨਾਲ ਵਿਆਹ ਕਰ ਦਵੀਂ, ਮੈਂ ਤਾਂ ਇਹਨੂੰ ਮਾਰਨ ਨੂੰ ਲਿਖਿਆ ਸੀ। ਰਾਣੀ ਨੇ ਚਿੱਠੀ ਕੱਢ ਕੇ ਫੜਾਈ ਤਾਂ ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਸੀ ਕਿ ਜਦੋਂ ਹੀ ਇਹ ਲੜਕਾ ਤੁਹਾਡੇ ਕੋਲ ਪਹੁੰਚੇ ਤਾਂ ਤੁਰੰਤ ਹੀ ਇਹਦਾ ਵਿਆਹ ਰਾਜਕੁਮਾਰੀ ਦੇ ਨਾਲ ਕਰ ਦਿੱਤਾ ਜਾਵੇ। ਰਾਜਾ ਚਿੱਠੀ ਨੂੰ ਪੜ੍ਹ ਪੜ੍ਹ ਕੇ ਸਿਰ ਫੜ ਕੇ ਬੈਠ ਗਿਆ। ਓਨੀ ਦੇਰ ਤੱਕ ਉਹ ਮਹਾਤਮਾ ਜੀ ਵੀ ਰਾਜ ਮਹਿਲ ਦੇ ਵਿੱਚ ਪਹੁੰਚ ਗਏ, ਕਿਉਂਕਿ ਮਹਾਤਮਾ ਨੂੰ ਵੀ ਖਬਰ ਲੱਗ ਚੁੱਕੀ ਸੀ ਕਿ ਵਿਧੀ ਦਾ ਵਿਧਾਨ ਸੱਚ ਹੋ ਚੁੱਕਾ ਹੈ। ਕਹਿੰਦੇ ਮਹਾਤਮਾ ਨੇ ਰਾਜੇ ਨੂੰ ਆ ਕੇ ਪੁੱਛਿਆ, ਰਾਜਾ ਜੀ, ਤੁਸੀਂ ਮੈਨੂੰ ਪਛਾਣਿਆ? ਤਾਂ ਉਹਨੇ ਕਿਹਾ, ਨਹੀਂ ਮਹਾਤਮਾ ਜੀ, ਮੈਂ ਤੁਹਾਨੂੰ ਨਹੀਂ ਪਛਾਣਿਆ। ਮਹਾਤਮਾ ਨੇ ਸਾਰੀ ਗੱਲਬਾਤ ਯਾਦ ਕਰਵਾਈ ਕਿ ਰਾਜਾ, ਤੂੰ ਕਹਿੰਦਾ ਸੀ ਮੈਂ ਇਹ ਲੜਕੇ ਦੇ ਕਰਮ ਮਿਟਾ ਦੇਵਾਂਗਾ, ਹੁਣ ਦੱਸ ਕਰਮਾਂ ਦਾ ਲਿਖਿਆ ਕੋਈ ਨਹੀਂ ਮਿਟਾ ਸਕਦਾ। ਕਹਿੰਦੇ ਹੁਣ ਰਾਜਾ ਵੀ ਇਸ ਗੱਲ ਨੂੰ ਸਮਝ ਚੁੱਕਾ ਸੀ, ਇਸ ਕਰਕੇ ਆਪਣੀ ਧੀ ਦੇ ਪਤੀ ਦੇ ਰੂਪ ਦੇ ਵਿੱਚ, ਆਪਣੇ ਜਵਾਈ ਦੇ ਰੂਪ ਦੇ ਵਿੱਚ ਸਵੀਕਾਰ ਕਰਨ ਤੋਂ ਇਲਾਵਾ ਰਾਜੇ ਦੇ ਕੋਲ ਹੋਰ ਕੋਈ ਦੂਸਰਾ ਰਸਤਾ ਨਹੀਂ ਸੀ। ਇਸ ਕਰਕੇ ਉਹਨੇ ਆਪਣੀ ਇਹ ਜਵਾਈ ਨੂੰ ਸਵੀਕਾਰ ਕੀਤਾ। ਇਕਲੌਤੀ ਧੀ ਸੀ, ਇਸ ਕਰਕੇ ਜੋ ਵੀ ਰਾਜ ਭਾਗ ਸੀ ਧੀ ਦਾ, ਜੋ ਵੀ ਸੀ, ਜਵਾਈ ਨੂੰ ਮਿਲ ਗਿਆ। ਕਹਿੰਦੇ ਰਾਜੇ ਨੇ ਸਾਰੀ ਗੱਲਬਾਤ ਆਪਣੇ ਜਵਾਈ ਨੂੰ ਦੱਸੀ, ਉਹ ਲੜਕੇ ਨੂੰ ਦੱਸੀ ਕਿਸ ਤਰ੍ਹਾਂ ਮੈਂ ਤੈਨੂੰ ਕਿਹੜੇ ਪਿੰਡ ਦੇ ਵਿੱਚੋਂ ਚੁੱਕ ਕੇ ਲੈ ਕੇ ਆਇਆ ਸੀ। ਇਸ ਤਰੀਕੇ ਦੇ ਨਾਲ ਖੁਦ ਹੀ ਰਾਜਾ ਆਪਣੇ ਜਵਾਈ ਨੂੰ ਉਹਦੇ ਅਸਲੀ ਮਾਤਾ ਪਿਤਾ ਦੇ ਨਾਲ ਮਿਲਾਉਣ ਲੈ ਕੇ ਗਿਆ। ਸੋ ਸਾਧ ਸੰਗਤ ਜੀ, ਇਹ ਕਹਾਣੀ ਸੁਣਾਉਣ ਦਾ ਮਕਸਦ ਸਿਰਫ ਇਹੀ ਸੀ ਕਿ ਕਿਸਮਤ ਦਾ ਲਿਖਿਆ, ਭਾਗਾਂ ਦਾ ਲਿਖਿਆ ਕੋਈ ਟਾਲ ਨਹੀਂ ਸਕਦਾ, ਕੋਈ ਮਿਟਾ ਨਹੀਂ ਸਕਦਾ। ਜੇਕਰ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ ਤੁਸੀਂ ਇਹਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਪਰ ਜੇਕਰ ਕੋਈ ਵੀ ਚੀਜ਼ ਤੁਹਾਨੂੰ ਨਾ ਚੰਗੀ ਲੱਗੀ ਹੋਵੇ, ਕੋਈ ਵੀ ਗੱਲ ਚੰਗੀ ਨਾ ਲੱਗੀ ਹੋਵੇ, ਤਾਂ ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।